ਲਓ ਜੀ, ਹੁਣ ਕਰਦੇ ਆਪਾਂ ਵਲੌਗ ਸ਼ੁਰੂ। 6:15 ਹੋ ਗਏ। ਇੱਧਰ ਹੋ ਰਹੀ ਆ ਮਿਲਕਿੰਗ। ਇਹਨੂੰ ਪਤਾ ਨਹੀਂ ਕੀ ਹੋ ਗਿਆ ਲੋ ਸਾਨੂੰ। ਸਤਿ ਸ਼੍ਰੀ ਅਕਾਲ ਬੁਲਾਈ ਹੋਈ ਨਹੀਂ, ਭੁੱਲ ਗਈ ਵੀ ਮੈਂ ਹੁਣੇ ਹੁਣੇ ਵੀਡੀਓ the and ਕਰਿਆ ਹੈ ਨਾ, ਨਾਲੇ ਕਿਹਾ ਵੀ ਹੁਣ ਆਪਾਂ ਕਰਦੇ ਵਲੌਗ ਸ਼ੁਰੂ। ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਤੁਹਾਡਾ ਤੁਹਾਡੇ ਆਪਣੇ ਚੈਨਲ MUNDI FAMILY VLOGS ਤੇ। ਉਮੀਦ ਕਰਦੇ ਹਾਂ ਤੁਸੀਂ ਸਾਰੇ ਵਧੀਆ ਹੋਵੋਗੇ, ਠੀਕ ਠਾਕ ਹੋਵੋਗੇ ਤੇ ਇਸੇ ਉਮੀਦ ਦੇ ਨਾਲ ਆਪਾਂ ਵਲੌਗ ਜਿਹੜਾ ਸਟਾਰਟ ਕਰਦੇ ਹਾਂ। ਤੇ ਹੋਰ ਸੁਣਾਓ ਜੀ, ਕੀ ਹਾਲ ਚਾਲ ਨੇ? ਮੀਂਹ ਮੂੰਹ ਕਿੱਦਾਂ ਪੈਂਦਾ ਆਪਣੇ? ਤੇ 3 ਦਿਨ ਹੋ ਗਏ, 4 ਦਿਨ ਰੋਜ਼ ਮੀਂਹ ਪੈਂਦੇ ਨੇ। ਅੱਜ ਤਾਂ ਪੂਰਾ ਦਿਨ ਹੀ ਪਈ ਗਿਆ ਤੇ ਉਦੋਂ ਪਹਿਲਾਂ ਸਵੇਰੇ ਸਵੇਰੇ ਪੈ ਕੇ ਹਟ ਜਾਂਦਾ ਸੀ।
ਇਹ ਵਿਹਲੇ ਬੰਦਿਆਂ ਦਾ ਕੰਮ ਆ ਗਿਣਨਾ।
ਤੇ ਅੱਛਾ ਵੀ ਕਿੰਨੇ ਦਿਨ ਹੋ ਗਏ ਮੀਂਹ ਪੈਂਦੇ ਨੇ, ਵਿਹਲੇ ਬੰਦਿਆਂ ਦਾ ਕੰਮ ਆ ਗਿਣਨਾ। ਹਾਂ, ਗੱਲ ਤਾਂ ਸਹੀ ਆ, ਅਸੀਂ ਵਿਹਲੇ ਨਹੀਂ ਹੈਗੇ। ਤੇ
ਅੱਧੇ ਤਾਂ ਸੁੱਕਣ ਤੇ ਪਤਾ ਨੀ ਬਾਕੀ।
ਤਿੰਨ ਰੰਗ ਨਹੀਂ ਲੱਭਣੇ ਬੀਬਾ, ਹੁਸਨ ਜਵਾਨੀ ਤੇ ਮਾਪੇ। ਸਾਡੀ ਹੁਸਨ, ਸਾਡੀ ਆ ਹੁਸਨ,
ਇਹਦੇ ਬਾਈ ਗਾਣੇ ਤੇ ਨੀ ਵੀਡੀਓ। ਹੁਸਨ ਸਾਡਾ ਤੌਬਾ ਤੌਬਾ।
ਹੁਸਨ ਤੋਬਾ ਤੋਬਾ। ਤੇ ਆ ਹੁਸਨ ਦੀ ਵੀਡੀਓ ਨਹੀਂ ਬਣੀ ਮੇਰੇ ਤੋਂ, ਦੇਖ ਲਓ। ਹੁਸਨ ਸਾਡੀ ਤੋਬਾ ਤੋਬਾ। ਇਹਨੂੰ ਪੱਕਾ ਪੂਰਾ ਪਤਾ ਇਹਨੂੰ ਵੀ ਇਹਦਾ ਨਾਂ ਹੁਸਨ ਆ।
ਗੱਗੀ ਸਾਡਾ ਤੌਬਾ।
ਹੁਸਨ ਪਤਾ ਨਹੀਂ ਇਹਨੂੰ ਕੀ ਹੋ ਗਿਆ, ਫੜਦੀ ਨਹੀਂ ਹੈਗੀ, ਇਹ ਲੱਤਾਂ ਮਾਰਦੀ ਹੈ।
ਨਜ਼ਰ ਲੱਗ ਗਈ ਜੀ ਇਹਨੂੰ।
ਨਜ਼ਰ ਲੱਗ ਗਈ, ਗੱਲ ਤਾਂ ਸਹੀ ਹੈ। ਮੈਨੂੰ ਵੀ ਨਜ਼ਰ ਲੱਗ ਜਾਂਦੀ ਹੈ ਤੇ ਸਾਡੀ ਮੱਝ ਨੂੰ ਵੀ ਨਜ਼ਰ ਲੱਗ ਜਾਂਦੀ ਹੈ। ਮੱਝ ਸਾਡੀ ਕਾਲੀ ਵੱਧ ਆ ਤਾਂ ਕਰਕੇ ਨਜ਼ਰ ਲੱਗ ਜਾਂਦੀ ਹੈ, ਮੈਂ ਗੋਰੀ ਵੱਧ ਆ, ਮੈਨੂੰ ਤਾਂ ਨਜ਼ਰ ਲੱਗ ਜਾਂਦੀ ਹੈ।
ਲੱਕੀ ਬੈਠੀ। ਨਾ।
ਹਾਏ ਤਿੱਖੂ, ਹਾਂ ਤਿੱਖੀ ਤਿੱਖੀ, ਉਹ ਖੜਾ ਆਵਾਜ਼ਾਂ ਮਾਰਦਾ। ਹਾਂ, ਇੱਥੇ ਆਵਾਂ, ਆ ਜੰਨੀ ਆ, ਖੜ ਜਾ। ਤੇਰੀ ਮਾਂ ਨਹੀਂ ਖੜਦੀ, ਦਾਣਾ ਭਾਲਦੀ ਆ। ਤੇ ਹਾਲੇ ਮੈਂ ਸਬਜ਼ੀ ਨੂੰ ਤੜਕਾ ਲਾਉਣਾ।
ਐ ਨੀ ਲਾਉਣਾ ਤੜਕਾ।
ਸਬਜ਼ੀ ਬਣਾਵਾਂਗੇ ਅੱਜ ਆਪਾਂ ਤੋਰੀਆਂ ਆਲੂ ਪਾ ਕੇ। ਤੋਰੀਆਂ ਛੱਡ ਜਾਂਦੀਆਂ ਹੁਣ ਪਾਣੀ ਜਿਹਾ, ਬੱਚੇ ਖਾਂਦੇ ਨਹੀਂ ਹੈਗੇ। ਤੇ ਅੱਜ ਆਲੂ ਪਾ ਕੇ ਬਣਾ ਕੇ ਦੇਖਦੇ ਆਂ, ਆਲੂ ਪਾਣੀ ਸੋਖ ਲੈਣਗੇ।
ਅੱਜ ਬੱਕਰੀਆਂ ਨੂੰ ਧੂੜਾਂਗੇ, ਕੱਟਾਂਗੇ।
ਹਾਂ, ਤੇ ਹੱਲੇ ਮੈਂ ਵੀਡੀਓ ਅਪਲੋਡ ਕਰਨੀ ਆ। ਬੱਦਲ ਤਾਂ ਫੇਰ ਹੋਇਆ ਪਿਆ।
ਇਸ
ਪਲੀਜ਼ ਜੇਕਰ ਚੈਨਲ ਤੇ ਨਵੇਂ ਆਉਂਦੇ ਨੇ, ਪਲੀਜ਼ ਚੈਨਲ ਨੂੰ ਬੈਲ ਦੇ ਨਾਲ ਸਬਸਕ੍ਰਾਈਬ ਜ਼ਰੂਰ ਕਰ ਲਿਆ ਕਰੋ। ਵੀਡੀਓ ਵਧੀਆ ਲੱਗਦੀ ਹੁੰਦੀ ਹੈ, ਲਾਈਕ ਐਂਡ ਸ਼ੇਅਰ ਜ਼ਰੂਰ ਕਰ ਦਿਆ ਕਰੋ, ਠੀਕ ਆ ਜੀ। ਤੇ ਇੱਕ ਆਪਣਾ ਪਿਆਰਾ ਜਿਹਾ ਕਮੈਂਟਸ ਕਰਕੇ ਜ਼ਰੂਰ ਦੱਸਿਆ ਕਰੋ ਵੀ ਤੁਹਾਨੂੰ ਵੀਡੀਓ ਕਿੱਦਾਂ ਦੀ ਲੱਗਦੀ ਹੈ, ਠੀਕ ਆ ਜੀ। ਤੇ ਚਲੋ ਜੀ, ਕਿਚਨ ਜਾ ਕੇ ਮਿਲਦੇ ਆਂ, ਦੇਖਦੇ ਆਂ ਇਹਨੂੰ ਕਿੰਨਾ ਕੁ ਹੋਰ ਦਾਣਾ ਦੂਣਾ ਪਾਉਣਾ।
ਪਾ ਦੇ।
ਪਾ ਦੇ, ਲੈ, ਲਾਲਚ ਲੱਗੇ ਇਹਨਾਂ ਨੂੰ, ਪਾ ਦੇ। ਬਸ ਕਰੋ ਹੁਣ ਤਾਂ।
ਨਾ ਹੁਣ ਅੱਧ ਵਿਚਾਲਿਆਂ ਟਕਾਣਾ।
ਨਾ ਨਾ, ਚੋ ਕੇ ਉੱਠਿਓ, ਗੁੱਸਾ ਕਾਹਨੂੰ ਕਰਦੇ ਹੋ?
ਹੈਨਾ।
ਹੈਂ, ਮੱਝ ਤੁਹਾਡੇ ਤੇ ਗੁੱਸਾ ਕਰਕੇ, ਤੁਸੀਂ ਮੇਰੇ ਤੇ ਗੁੱਸਾ ਕਰਦੇ। ਮੈਂ ਤਾਂ ਪਾ ਦਿੰਨੀ ਆ, ਮੈਨੂੰ ਕੀ, ਮੈਂ ਸਾਰਾ ਪਾ ਦੂੰ। ਇਹ 'ਚ ਕਿਹੜੀ ਬੜੀ ਗੱਲ? ਲਓ ਬਈ, ਆਪਾਂ ਪਾ ਦਿੰਨੇ ਆ, ਜਾਂ ਮਾਲਕ ਕਹਿੰਦਾ ਪਾ ਦੋ।
ਲੋਕਾਂ ਨੇ ਪੀਤੀ ਤੋਕਾ ਤੋਕਾ, ਇਹਨੇ ਪੀਤੀ।
ਬਾਟੇ ਨਾ ਚੜ ਗਈ ਓਏ
ਚੜ ਗਈ।
ਬਾਟੇ ਨਾਲ ਦਾਣਾ ਪਾ।
ਬਾਟਾ ਹੀ ਪਾਉਣੀ ਆ। ਲੈ, ਤੂੜੀ ਲਾ ਦਿੰਦੀ ਆ ਮੈਨੂੰ ਇਹ।
ਇਹਨੂੰ ਸਰਾਟੇ ਨਾ ਚੜੇ।
ਇਹਨੂੰ ਕੁਛ ਨਹੀਂ ਚੜਦਾ, ਇਹਨੂੰ ਜੋ ਮਰਜ਼ੀ ਪਾਈ ਜਾਓ।
ਇਹ ਤਾਂ ਦਵਾਈ ਨੀ ਕੋਈ।
ਤੂੜੀ ਲਾ, ਇਹਨੂੰ ਨਹੀਂ ਕੋਈ ਅਸਰ ਉਸਰ ਕਰਦੀ। ਪਤਾ ਨਹੀਂ ਕੀ ਹੋ ਗਿਆ, ਇਹ ਖੜਦੀ ਨਹੀਂ ਹੈਗੀ, ਨਜ਼ਰੇ ਲੱਗੀ ਹੋਈ ਆ। ਬੁਰੀਆਂ ਨਜ਼ਰਾਂ ਤੋਂ ਰੱਬ ਬਚਾ ਕੇ ਰੱਖੇ, ਬੁਰੀ ਨਜ਼ਰ ਵਾਲੇ ਤੇਰਾ ਮੂੰਹ ਕਾਲਾ। ਮੇਰਾ ਗੋਰਾ, ਮੇਰਾ ਗੋਰਾ, ਮੇਰਾ ਗੋਰਾ।
ਗੋਰੀ ਮੱਝ ਆ ਮੱਝ। ਮੱਝ ਗੋਰੀ ਆ।
ਹੋਰ ਮੱਝ ਗੋਰੀ ਨਹੀਂ, ਮੱਝ ਕਾਲੀ ਆ, ਮੈਂ ਗੋਰੀ ਆ। ਮੈਂ ਗੋਰੀ ਤੂੰ ਕਾਲਾ।
ਲੱਗਦਾ ਬਹੁਤ ਅੱਛੀ ਆ।
ਲੱਗਦਾ। ਅੱਜ ਹੋਊਗਾ ਜੀ ਕੈਂਡਲ ਲਾਈਟ। ਕੀ ਹੁੰਦਾ ਯਾਰ candle light dinner?
ਇੱਥੇ ਲਾਉਣੀ ਚਾਹੀਦੀ ਸੀ ਡੈਡੀ ਉਹ ਮੋਮਬੱਤੀ ਇੱਥੇ।
Candle light dinner ਕਿੱਥੇ?
ਇੱਥੇ ਤੱਕ।
ਲਾਈਟ ਚਲੀ ਗਈ ਤੇ ਬੈਟਰਾ ਸਾਡਾ ਖਰਾਬ ਆ, ਪਤਾ ਨਹੀਂ ਉਹਨੂੰ ਕੀ ਹੋਇਆ ਹੋਇਆ ਤੇ ਰਸਤਾ ਖਰਾਬ ਆ, ਉਹਦੇ ਕਰਕੇ ਬੈਟਰਾ ਰੱਖਣ ਨਹੀਂ ਆਏਗੇ ਅੱਜ। ਅੱਜ ਕਰਾਂਗੇ ਆਪਾਂ ਕੈਂਡਲ ਲਾਈਟ। ਬੰਦਾ ਤਾਂ ਰੁੱਸਿਆ ਹੀ ਰਹਿੰਦਾ, ਉਹਦੀ ਚੂਲ ਵਿੰਗੀ ਹੋ ਰਹਿੰਦੀ ਹੈ, ਕੋਈ ਗੱਲ ਨਹੀਂ। ਹਨੇਰੇ 'ਚ ਰੋਟੀਆਂ ਬਣ ਰਹੀਆਂ ਨੇ। ਊਂ ਲਾਈਟ ਜਾਵੇ ਨਾ ਜਾਵੇ, ਅੱਜ ਲਾਈਟ ਚਲੀ ਗਈ, ਦੇਖ ਲਓ। ਯਾਰ ਤੂੰ ਤਾਂ ਲੈ ਜਾ ਪੁੱਤ ਆਪਦੀ ਰੋਟੀ ਖਾ ਲਾ। ਹਾਂ ਉਹ ਇੱਥੇ ਬਹਿ ਕੇ ਖਾ ਲਾ।
ਇੱਥੇ ਮੋਮਬੱਤੀ ਲਾਉਣੀ ਡੈਡੀ ਆ ਲਾਈਟ ਨਾ ਵਾ।
ਤੇਰੇ ਲਾਈਟ ਨਹੀਂ ਪਾਉਂਦੇ ਆਪਾਂ।
ਉਹ ਮੋਮਬੱਤੀ ਇੱਥੇ ਲਾ ਦੇ।
ਮੋਮਬੱਤੀ ਕੋਲ ਰੱਖਣੀ ਆ ਤੈਨੂੰ, ਇੱਥੇ ਆਉਂਦਾ ਤਾਂ ਹੈਗਾ ਚਾਨਣਾ।
ਆ ਕਿੱਥੇ ਦਾ ਤਾਂ ਮੈਨੂੰ ਪਤਾ ਹੀ ਨਹੀਂ ਲੱਗ ਰਿਹਾ ਹੁਣ ਇੱਥੇ ਸੁਸਰੀ ਆ ਗਈ। ਪਤਾ ਨਹੀਂ ਕੀ ਦਾ ਬਣਾਉਣਾ।
ਆ ਕੈਂਡਲ, ਆ ਡਿਨਰ, ਆ ਜੁਝਾਰ। ਹਾਂ ਜੀ।
ਆਲੂ ਹੈਗੇ?
ਆਹੋ ਆਲੂ ਹੈਗੇ ਆ, ਇਹਨਾਂ ਦੇ ਤਾਂ ਆਲੂ ਹੀ ਨਹੀਂ ਲੋਟ ਆਉਂਦੇ।
ਇੱਕ ਬੰਦਾ ਤਾਂ ਆਲੂ
ਇੱਕ ਬੰਦਾ ਤਾਂ ਰੁੱਸ ਗਿਆ, ਉਹਨੂੰ ਚਾਹੀਦੀ ਆ ਬਿਲਕੁਲ ਸੁੱਕੀ ਸਬਜ਼ੀ। ਤੋਰੀਆਂ ਦੇ ਵਿੱਚ ਹੋਏਗਾ ਹੁਣ ਮੀਂਹ ਕਰਕੇ ਪਾਣੀ।
ਮੈਂ ਵੀ ਬਜਾ ਲੈਂਦੀ ਆ।
ਹਟਦੇ ਨਹੀਂ ਹੈਗੇ, ਡਰਾਈ ਜਾਂਦੇ ਆ ਮੈਨੂੰ। ਭੂਤਾਂ ਵਾਲੀਆਂ ਵੀਡੀਓ ਲਾ ਲਾ ਕੇ ਪਰਮ ਡਰਾਉਂਦਾ।
ਲੈ ਖਾਣਾ ਪੀਣਾ ਉਹਨੇ ਕੁਛ
ਕਿਹਨੇ?
ਕੀ ਕਰੂ ਨਿਆਣਿਆਂ ਨੂੰ
ਵੀਰੇ ਨੇ ਭੁੱਕਾ ਹੀ ਲੱਗਦਾ।
ਪਰਮ ਰੋਟੀ ਨਹੀਂ ਖਾਂਦਾ ਹੈਗਾ, ਦੇਖ ਲੋ।
ਸਬਜ਼ੀਆਂ ਲਾ ਲਾ।
ਕਹਿੰਦਾ ਤੋਰੀਆਂ ਦੀ ਸਬਜ਼ੀ ਕਿਉਂ ਬਣਾਈ ਆ? ਕਹਿੰਦਾ ਤੁਸੀਂ ਮੈਨੂੰ ਫੋਨ ਕਰ ਦਿੰਦੇ ਵੀ ਮੈਂ ਤੋਰੀਆਂ ਦੀ ਸਬਜ਼ੀ।
ਤੇ ਕਿਹੜਾ ਨਿੱਗਰੀ ਆ, ਤੂੰ ਕਿੱਦੀ ਸੜਤੀ।
ਨਿੱਗਰੀ ਤਾਂ ਹੈਗੀ, ਜਿੰਨੀ ਮੈਨੂੰ ਭੁੱਖ ਸੀ ਮੈਂ ਖਾ ਲਈ।
ਮੈਨੂੰ ਦੀ ਕਿ ਇੰਨੀ ਭੁੱਖ ਦੀ ਨਹੀਂ।
ਮੈਂ ਲੈ ਰੋਟੀ ਖਾ ਲਈ ਜਦ ਲਾਈਟ ਆ ਗਈ, ਹਨੇਰੇ 'ਚ ਰੋਟੀ ਖਾਧੀ।
ਮੰਮੀ, ਮੰਮੀ,
ਹਾਂਜੀ। ਉਹ ਚੰਗਾ, ਮੇਰੇ ਕੰਨ 'ਚ ਨਾ ਫੂਕਾ ਜਿਹਾ ਮਾਰੀ ਜਾ। 9 ਵੱਜ ਗਏ ਹੁਣ, ਹਾਲੇ ਭਾਂਡੇ ਧੋਣੇ ਆ। ਤੁਸੀਂ ਕੀ ਖਾਈ ਜਾਂਦੇ ਹੋ?
ਮਿਸਰਾ।
ਮੈਨੂੰ ਦੇ, ਮੈਨੂੰ ਦੇ,
ਮਿਸ਼ਰਾ, ਮਿਸ਼ਰੀ।
ਦੇ ਮੈਨੂੰ ਮਿਸਰੀ ਦੇ।
ਉਹ ਤਾਂ ਚਕਾ ਲਾ ਆਪਦੀ ਤਾਂ।
ਕਿੱਥੇ ਆ ਬਈ ਮੈਨੂੰ ਅੰਮਾ ਦੇ ਦੋ।
ਉਹ ਦੇ ਉੱਥੇ ਪਈ ਆ, ਉਹਦੇ ਵਿੱਚ ਜਿਹਦੇ ਵਿੱਚ ਮੇਰੀ ਦਵਾਈ ਆ ਉਹਦੇ ਵਿੱਚ।
ਆਇਆ ਤੂੰ ਦਵਾਈਆਂ ਹੀ ਲੈਂਦਾ ਨਹੀਂ।
ਮੈਂ ਤਾਂ ਦਵਾਈਆਂ ਲੈਣੀਆਂ ਹੀ ਨੇ।
ਤੇਰੀ ਮਾਂ ਬੁੜੀ ਬੜੀ ਬੜੀ।
ਸੁਣਾਓ ਗੱਲਾਂ।
ਸੁਣਾਓ ਗੱਲ ਕੋਈ, ਕੋਈ ਗੱਲਬਾਤ ਸੁਣਾਓ।
ਕੀ ਸੁਣਾਈਏ ਗੱਲ?
ਕੋਈ ਗੱਲ ਨਹੀਂ ਆਉਂਦੀ, ਕੈਮਰਾ ਔਨ ਕਰਕੇ ਕੋਈ ਗੱਲ ਨਹੀਂ ਆਉਂਦੀ।
ਇਹਦੇ ਵਿੱਚੋਂ ਤਾਕਾ ਦੀ ਕੱਟ ਦੀ ਤਾਕਾ।
ਧਾਗਾ, ਧਾਗੇ ਵਾਲੀ ਮਿਸ਼ਰੀ ਕੌਣ ਕੌਣ ਖਾਂਦਾ ਰੋਟੀ ਖਾਣ ਤੋਂ ਬਾਅਦ?
ਤਾਕਾ ਦੀ ਜੇ ਜੱਟ ਜੱਟ ਚ
ਹਾਂ, ਧਾਗਾ ਤੇਰੇ ਢਿੱਡ ਚਲ ਜਾਂਦਾ।
ਤਾਂ ਇਹਨੂੰ ਮੈਂ ਜੱਟ ਧੱਕਾ ਕੱਟ ਦੇ।
ਲੈ
ਲੈ ਫੜ, ਧਾਗਾ ਨਹੀਂ ਹੈਗਾ।
ਦੇ ਇੱਧਰ
ਮੈਨੂੰ ਵੀ ਦਿਓ, ਮੈਂ ਵੀ ਖਾ ਕੇ ਦੇਖਾਂ
ਆ ਮੈਨੂੰ ਦੇ ਪਹਿਲਾਂ।
ਲੈ ਫੜ,
ਅੱਠ ਛੋਟੀ ਡੱਲੀ ਸੀ ਉਹਦੀ ਕਸਰ।
ਚੱਕ ਲਾ।
ਕਿਵੇਂ ਖਾਈਦੀ ਹੈ।
ਆ ਚੂਸੀ ਦੀ ਆ।
ਗੱਲਬਾਤ ਕੀ ਆ, ਬਸ ਰਾਹ ਦਾ ਕੰਮ ਖਰਾਬ।
ਲੁੱਕ ਪਵਾ ਲਓ ਰਾਹ 'ਚ,
ਅਸੀਂ ਗਾ ਬਾਬਾ ਇਹ ਭਾਈ
ਲੁੱਕ ਕੀ ਪੈਣੀ।
ਬਣਾਓ ਬਚਨ ਮਾਰਗ,
ਬਚਨ ਮਾਰਗ।
ਕੱਟ ਕੱਟ ਪੈਸੇ ਕੱਟ
ਬੇਅੰਤ ਮਾਰਗ, ਬਚਨ ਮਾਰਗ।
ਕੱਟ ਪੈਸੇ ਪੈਸੇ ਕੱਟ ਨਹੀਂ ਗਿਆ ਸਹੀ ਆਈਡੀਆ ਦਿੱਤਾ ਮੈਂ।
ਕਿਉਂ? ਮੈਂ ਕਿਹੜਾ ਜਾਨੀ ਆ ਕਿਤੇ,
ਮੀਂਹ ਬਿਨਾਂ ਸਰਦਾ ਵੀ ਨਹੀਂ।
ਮੈਂ ਕਿਹੜਾ ਜਾਨੀ ਆ ਕਿਤੇ, ਜਾਣਾ ਤੁਸੀਂ ਹੁੰਦਾ ਤਾਂ ਸਵੇਰ ਸ਼ਾਮ ਤੁਸੀਂ ਇਹਨਾਂ ਨੇ ਜਾਣਾ ਹੁੰਦਾ ਦੋ ਵਾਰ, ਮੈਂ ਤਾਂ ਕਿਤੇ ਨਹੀਂ ਜਾਂਦੀ ਗੀ।
ਨਹੀਂ, ਗਰਮੀ ਨਹੀਂ ਤੀ। ਅੱਜ ਲੱਗਿਆ ਮੈਂ ਕਿਹਾ ਸਾਈਕਲ 'ਚ ਹਵਾ ਭਰਦਾ, ਜਨ ਪੰਪ ਦੀ ਨਾਲੀ ਟੁੱਟ ਗਈ। ਮੈਂ ਕਿਹਾ ਲਾ।
ਵਧੀਆ ਹੋਇਆ।
ਅੱਜ ਮੇਰਾ ਪੂਰਾ ਦਿਨ ਖਰਾਬ।
ਹਾਂ, ਯਾਰ ਦੀਆਂ ਸੁਣ ਲਓ, ਇਹਦਾ ਅੱਜ ਪੂਰਾ ਦਿਨ ਖਰਾਬ ਸੀ। ਕਾਹਤੇ ਖਰਾਬ ਸੀ?
ਇਹਨੇ ਅੱਜ ਰੈਲੀ ਕੱਢਣੀ ਸੀ, ਇਹਦੀ ਰੈਲੀ ਰਹਿ ਗਈ।
ਸਕੂਲ ਵਾਲਿਆਂ ਨੇ ਕੱਟੇ ਸੀ ਉਹਨਾਂ।
ਪੂਰਾ ਦਰਾ ਆਏਗਾ, ਬੈਨਾਂ ਵੀ ਉੱਪਰ ਦੀ ਆਉਣ ਲੱਗ ਗਏ ਨਹਿਰ ਨਹਿਰ।
ਨਾ ਨਾ ਨਾ, ਪਤਾ ਨਹੀਂ ਉਹਨਾਂ ਨੇ ਉਹ ਕਹਿੰਦੇ ਵੀ ਬਾਜ਼ਾਰ।
ਬਾਜ਼ਾਰ ਦੇ ਵਿੱਚ ਦੀ ਬੈਨਾਂ ਬੰਦ ਕਰਤੀਆਂ ਹੈ।
ਹਾਂ, ਕਿਉਂਕਿ
ਸੜਕ ਤਾਂ ਇੰਨੀ ਟੁੱਟੀ ਹੋਈ ਆ ਉਰੇ ਉਹ।
ਇਹ ਕਹਿੰਦਾ ਗੁਰਦੁਆਰੇ ਕੋਲ ਚ, ਕਿਹੜੇ ਗੁਰਦੁਆਰੇ ਕੋਲ ਚ ਆਉਂਦੀਆਂ ਨੇ?
ਉਹ ਕਿਹੜਾ ਤੇਰਾ, ਉਹ ਕਿਹੜਾ ਤੇਰਾ ਇਹ ਕੋੜਾ।
ਸਿੰਘ ਸਭਾ। ਹੂੰ ਹੂੰ ਬਾਜ਼ਾਰ 'ਚ ਆ।
ਹਾਂ, ਉਹ ਗਿਆ ਇਹ ਮੋਟਰ ਦਾ।
ਇੱਥੇ ਜੀ ਆਉਂਦੇ ਜਿੱਥੇ ਤੇ ਢੂਹੀ ਮਿਲਾ ਲੈਣੇ ਕਿ ਥਰੇਪੀ ਦੇ ਵਾਲੇ ਕੋਲ ਸੀ।
ਸਿੰਘ ਸਭਾ। ਹਾਂ
ਹਾਂ।
ਹਾਂ ਹਾਂ, ਰੇਪੀ ਵਾਲਾ ਦਾ ਅੜਾ ਚ ਰਹਿ ਗਿਆ।
ਫਿਰ ਬੈਨਾਂ ਕਿੱਧਰ ਦੀ ਲੰਘਦੀਆਂ ਨੇ?
ਉਹ ਸਿੰਘ ਸਭਾ ਗੁਰਦੁਆਰੇ ਦੇ ਕੋਲ ਚ ਹੀ ਉਹ ਸਿੱਧੀਆਂ ਜਾ ਕੇ ਉਹ ਉੱਥੇ ਫਾਟਕ ਪਰਲੇ ਪਾਸੇ
ਨਹਿਰੋਂ ਨਹਿਰ।
ਹਾਂ ਹਾਂ, ਫਾਟਕ ਆ।
ਫਾਟਕ ਫਾਟਕ।
ਨਹਿਰੋਂ ਨਹਿਰ ਐ ਆਉਂਦੀਆਂ ਨੇ ਉੱਤੇ।
ਨਹਿਰੋਂ ਨਹਿਰ ਆਉਂਦੀਆਂ ਨੇ, ਹੁਣ ਇੱਧਰ ਦੀ ਨਹੀਂ ਆਉਂਦੀਆਂ ਜੀ।
ਹਾਂ।
ਹਾਂ, ਉੱਤੇ ਤਾਂ ਹੁੰਦਾ ਹੀ ਬਹੁਤ ਟੁੱਟਿਆ ਹੋਇਆ, ਕਦੇ ਮੈਂ ਆਏ ਕਦੇ ਆਏ।
ਤਾਂ ਤਾਂ ਹੀ ਮੂੰਹ ਚ ਮਿਸ਼ਰੀ ਪਾ ਕੇ ਘੰਟ ਕੱਢ ਐ ਕਰੀ ਜਾਂਦੇ ਆ। ਮੈਂ ਤਾਂ ਅੱਜ ਖਾਧੀ ਆ।
ਚੱਬ ਕੇ ਖਾ ਲੈ।
ਆਹ ਕਿਵੇਂ ਖਾਂਦਾ ਕੜਕੜ, ਮੇਰੇ ਕੰਨਾਂ ਦੇ ਵਿੱਚ ਕੜਕ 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 ਲਾਈ ਆ ਇਹਨੇ।
ਓ ਸੜਕ ਹੀ ਬਹੁਤ ਟੁੱਟੀ ਹੋਈ ਆ।
ਲਿਆ ਭਾਂਡੇ ਮਾਂਜੀਏ, 9 ਵੱਜ ਗਏ। ਕਿਹੜੀ ਸੜਕ ਟੁੱਟੀ ਹੋਈ ਆ?
ਉਹੀ ਜਿੱਥੇ ਉਦਣ ਬਹੁਤ ਪਾਣੀ ਖੜਾ ਸੀ। ਮੈਂ ਵੀ ਡਰ ਗਿਆ, ਮੈਂ ਲੰਘੂ ਕਿਵੇਂ? ਮੈਂ ਕਿਹਾ ਦਾਨਾਂ ਤਾਂ ਲੈ ਕੇ ਜਾਣਾ।
ਤਲਾਅ ਬਣੇ ਪਏ ਨੇ ਦੋਰਾਹੇ 'ਚ ਤਾਂ।
ਹਾਂ, ਨਾ ਨਾ ਸੀ ਬੂਰ ਬਣਿਆ।
19 ਤਰੀਕ ਨੂੰ ਬਹੁਤ ਪਾਣੀ ਸੀ।
ਸਾਡਾ ਰਾਹ ਚਿੱਕੜੋ ਚਿੱਕੜੀ ਹੋਇਆ ਪਿਆ।
ਮੰਮੀ, ਇਹ ਤੇ ਤਰਾਈ ਵਿੱਚ ਜਿਆਦਾ ਲਾਉਣਾ ਸੀ ਵੀ ਬੂਰ ਬਣਿਆ ਹੋਇਆ।
ਅੱਛਾ। ਜੇ ਮੀਂਹ ਨਾ ਪਵੇ ਫਸਲ ਨਹੀਂ ਵਧੀਆ ਹੁੰਦੀ। ਗਰਮੀ ਨਹੀਂ ਘਟਦੀ।
ਹੁਣ ਮੌਸਮ ਬਹੁਤ ਵਧੀਆ।
ਮੱਛਰ ਨਹੀਂ ਕਰਨਾ ਹੁੰਦਾ।
ਮੌਸਮ ਵਧੀਆ ਪਰ ਪਾਣੀ ਐਡਾ ਐਡਾ।
2 ਘੰਟੇ ਤਾਂ ਪੂਰਾ ਰਹਿੰਦਾ, ਫੇਰ ਮਰ ਜਾਂਦਾ। ਫੇਰ ਪਤਾ ਨਹੀਂ ਫੇਰ ਬਹਿ ਜਾਂਦੀ ਹੈ।
ਤੇ ਸਾਡੀ ਲੱਲੀ ਕਢਾ ਤੇ ਤੇ ਸਾਡੀ ਲੱਲੀ ਕਢਾਉਂਦੀ ਸੀ ਉਹਨਾਂ ਏਡੇ ਏਡੇ ਪਾਣੀ ਕੱਲ ਕਢਾਉਣ ਦੇ ਫਿਰ।
ਤਰੇਲ ਪੈਂਦੀ ਆ ਹੁਣ ਤਾਂ, ਤਰੇਲ ਪੈਣ ਲੱਗ ਗਈ। ਉਹ ਨਹੀਂ, ਜਿਹੜਾ ਲੰਘ ਗਿਆ ਲੰਘ ਗਿਆ ਦੇਣਾ, ਉਹ ਦੁਬਾਰਾ ਥੋੜੀ ਆਉਂਦਾ ਮੁੜ ਕੇ।
ਨਹੀਂ, ਦੇਖ ਕੇ ਰੱਖਣਗੇ। ਉਦਣ ਦੇ ਸੀ ਦਿਨ।
ਅੱਜ ਦਾ ਹੀ ਸੀਗਾ, ਅੱਜ ਸਪੋਰਟਸ ਡੇ ਸੀਗਾ
ਅੱਜ ਦਾ ਬਣਾ।
ਅੱਛਾ।
ਹਾਂ, ਕਢਾਉਣੀ ਚਾਹੀਦੀ ਹੈ ਯਾਰ।
ਹਾਕੀ ਦਾ।
ਚੱਲ ਕੋਈ ਨਾ, ਤੇਰਾ ਹੁਣ ਕਾ ਉਹ ਤਿਆਰ ਹੋ ਗਿਆ ਪ੍ਰੋਜੈਕਟ ਆਪਦਾ।
ਹੂੰ
ਹੁਣ ਭਾਈ ਤੂੰ ਰੈਲੀ ਇੱਥੇ ਕੱਢ ਲਈ, ਇਹ ਮੋਟਰਸਾਈਕਲ ਤੇ ਲੈ ਕੇ ਬਹਿ ਜੀ ਆ।
ਕੋਈ ਗੱਲ ਉਹ
ਹਾਂ,
ਪਰ ਉਹੀ ਕਰਨਾ
ਕੱਲ ਮੰਮੀ ਕੱਲ
ਇਹਨਾਂ ਦੀਆਂ ਸੁਣੀ ਜਾਓ ਹੁਣ।
ਆਪਾਂ ਨੇ।
ਮੰਮੀ ਕੱਲ ਤੋਂ ਐਸੀ ਹਨਾ ਸਾਡੇ ਪੀਰੀਅਡ ਨਹੀਂ ਲੱਗਦਾ।
ਹਾਂ ਹੂੰ ਹਾਂ, ਨਿਆਣਿਆਂ ਨੂੰ ਐਸ ਵੀ ਪੀਰੀਅਡ ਨਹੀਂ ਲੱਗਣਗੇ, ਅੱਜ ਪੀਰੀਅਡ ਲੱਗ ਗਏ ਫਿਰ।
ਜਿੱਦਣ
ਓ ਮੁੰਡੇ,
ਪਰ
ਇਹ ਮੈਂ ਉਹ ਦੁੱਧ ਨਾਲ ਰੋਟੀ ਖਾ ਲੈ ਤਾਂ ਖਾ ਲੈ ਆ ਜਾ।
ਓ ਮੁੰਡੇ,
ਹਾਂ, ਇਹਨੂੰ ਕਹਤਾ ਸੇ ਪਰ ਮੁੱਕਾ ਮਰ ਜਾਂਦਾ ਪਰ ਕਾਨੀ ਗੱਲ।
ਪੈ ਵੀ ਗਿਆ। ਕਹਿੰਦਾ ਪਰਮੋਣੀ ਭੁੱਖੇ ਮਰ ਜਾਣਗੇ ਪਰ ਘਾਹ ਨਹੀਂ ਖਾਂਦੇ।
ਜਿਹੜੇ ਬਰਗਰ ਪੀਜੇ ਖਾਂਦੇ ਉਹ ਚ ਕੀ ਪਾਇਆ ਹੁੰਦਾ? ਘਾਹ ਆ।
ਪੀਜੇ ਦੇ ਵਿੱਚ ਵੀ ਉਹ ਹੁੰਦੀ ਆ ਸ਼ਿਮਲਾ ਮਿਰਚ। ਓਏ, ਇਹ ਸ਼ਿਮਲਾ ਮਿਰਚ ਵੀ ਨਹੀਂ ਖਾਂਦਾ।
ਤੇ ਮੈਂ ਨਹੀਂ ਪਾਉਂਡ ਮੈਂ
ਅੱਜ ਕੱਲ ਤਾਂ ਤੋਰੀਆਂ ਹੀ ਪਾ ਦਿੰਦੇ ਹੋਣਗੇ।
ਇਹ ਵਾਧੂ।
ਓ ਮੁੰਡੇ।
ਉਹ ਗੱਗੀ।
ਉਹ ਬੱਟੇ ਸਾਰਾ।
ਗੱਗੀ।
ਚਲੋ ਮੈਂ ਭਾਂਡੇ ਮਾਂਜਣੇ, ਮੇਰੀ ਕੂਹਣੀ 'ਚ ਗਲੀ, ਬਾਂਹ 'ਚ ਗਲੀ, ਲੱਤ 'ਚ ਗਲੀ ਕੱਢਤੀ।
ਓਏ, ਉਹਦਾ ਪਹਿਲਾਂ ਹੀ ਕਮਜ਼ੋਰ ਆ।
ਮੇਰੀ ਲੱਤ 'ਚ ਗਲੀ ਕੱਢਤੀ ਜਾਨ ਨੇ।
ਤੇ ਕਦੇ ਜੀ।
ਉਹਦਾ ਨਾ ਕੋਈ ਸੀਸਾ ਨਾ ਕੋਈ ਬਾਰੀ।
ਮੰਮੀ।
ਰੋਡਵੇਜ ਦੀ ਲਾਰੀ, ਉਹ ਹਾਲਤ ਇਹਦੀ ਹੋਈ ਪਈ ਆ।
ਮੰਮੀ, ਮੰਮੀ, ਤੇ ਕਦੇ ਕਿਸੇ ਨੂੰ ਕੁੱਟਣਾ ਹਨਾ, ਤੇ ਉਹ ਤੁਹਾਨੂੰ ਨਹੀਂ ਕੱਟਦੇ ਕੁੱਟਣਾ, ਤੇ ਉਹਦੇ ਚੱਕਦੇ ਪਿੱਛੇ ਕੂਣੀ ਮਾਰੋ ਤੁਸੀਂ।
ਕਦੇ ਹੱਥ ਦੁਖਦਾ, ਕਦੇ ਮੋਢਾ ਦੁਖਦਾ, ਕਦੇ ਮੋਢਾ ਦੁਖਦਾ।
ਤੂੰ ਹੀ ਤੇ ਚੱਕ ਤੇ ਕੂਣੀ ਮਾਰੋ।
ਮੈਨੂੰ।